ਤੇ ਤੂੜੀ ਦਾ ਪਤਾ ਨਹੀਂ ਲੱਗਾ ਜੀ ਅੱਗ ਕਿੱਥੋਂ ਆਈ ਉੱਡ ਕੇ, ਕਿੱਥੋਂ ਨਹੀਂ ਆਈ।
ਠੀਕ ਹੈ।
ਹਨੇਰੀ ਸੀ ਬਹੁਤ ਜ਼ਿਆਦਾ। ਇਹਦਾ ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰੀ।
ਤੇ ਕਿਵੇਂ ਪਰ ਕਾਬੂ ਪਾਇਆ? ਕੋਈ ਫਾਇਰ ਬ੍ਰਿਗੇਡ ਦੀ ਗੱਡੀ ਵਗੈਰਾ ਆਈ ਕਿ ਨਹੀਂ?
ਕੋਈ ਨਹੀਂ ਆਈ।
ਠੀਕ ਹੈ।
ਮੁਲਕ ਹੀ ਪਿੰਡ ਦਾ ਹੀ ਇਕੱਠਾ।
ਪਿੰਡ ਦਾ ਮੁਲਕ ਹੀ ਆਇਆ ਸਾਰਾ।
ਠੀਕ ਹੈ।
ਮੇਰਾ ਨਾਂ ਜੀ ਕਾਰਜ ਸਿੰਘ ਆ ਜੀ, ਸਰਪੰਚ, ਸਾਬਕਾ ਸਰਪੰਚ ਆ ਜੀ ਮੈਂ। ਤੇ ਕਾਲੇ ਕੇ ਠਾੜ ਤੋਂ ਜੀ।
ਠੀਕ ਹੈ ਜੀ।
ਤੇ ਇਹ ਘਟਨਾ ਜਿਹੜੀ ਆ ਨਾ, ਬਹੁਤ ਜ਼ਿਆਦਾ ਸਾਡੇ ਤੇ ਵਾਪਰ ਗਈ ਆ। ਅਸੀਂ ਬੱਚੇ ਬਾਹਰੋਂ ਆਏ ਸੀ ਕਿਰਾਇਆ ਮਾਰ ਕੇ, ਤੇ ਉਹਨਾਂ ਨੇ ਆਣ ਕੇ ਦੱਸਿਆ ਵਾ ਵੀ ਅੱਗ ਲੱਗੀ ਤੂੜੀ ਨੂੰ। ਤੇ ਤੂੜੀ ਦਾ ਪਤਾ ਨਹੀਂ ਲੱਗਾ ਜੀ ਅੱਗ ਕਿੱਥੋਂ ਆਈ ਉੱਡ ਕੇ, ਕਿੱਥੋਂ ਨਹੀਂ ਆਈ।
ਠੀਕ ਹੈ।
ਹਨੇਰੀ ਸੀ ਬਹੁਤ ਜ਼ਿਆਦਾ। ਤੇ ਇਹਦਾ ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰੀ ਸਰਕਾਰ ਨੂੰ ਦੇਣਾ ਚਾਹੀਦਾ ਜੀ। ਹਾਂਜੀ, ਉੱਤੋਂ ਗਾਡਰ ਵੀ ਸੜ ਗਏ ਆ, ਬਾਲੇ ਵੀ ਸੜ ਗਏ ਆ। ਬਹੁਤ ਹੀ ਨੁਕਸਾਨ ਹੋ ਗਿਆ। 17-18 ਟਰਾਲੀਆਂ ਤੂੜੀ ਦੀਆਂ ਸੀ। ਵੇਖੋ, ਅਜੇ ਵੀ 3 ਦਿਨ ਹੋ ਗਏ ਅੱਗ ਲੱਗੀ ਨੂੰ, ਬੁਝਣ ਨਹੀਂ ਡਈ। ਤੇ ਸਰਕਾਰ ਵੱਲੋਂ ਕੁਛ ਨਾ ਕੁਛ ਇਹਨਾਂ ਨੂੰ ਮਿਲਣਾ ਚਾਹੀਦਾ ਜ਼ਰੂਰੀ।
ਤੁਸੀਂ ਸਾਬਕਾ ਸਰਪੰਚ ਵੀ ਰਹੇ ਹੋ ਪਿੰਡ ਦੇ, ਸਰਪੰਚੀ ਕੀਤੀ ਹੈ, ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਫਾਇਰ ਬ੍ਰਿਗੇਡ ਅੱਗ ਬੁਝਾਉਣ ਦੀਆਂ ਗੱਡੀਆਂ ਉੱਥੇ ਨਹੀਂ ਪਹੁੰਚੀਆਂ, ਉਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਉਹਦਾ ਕਾਰਨ ਕੀ ਆ ਜੀ, ਉਹਨਾਂ ਨੂੰ ਤਾਂ ਅਸੀਂ ਫੋਨ ਕਰਦੇ ਰਹੇ ਹਾਂ, ਕੱਲ੍ਹ ਤੀਕਰ ਵੀ ਕਰਦੇ, ਕੱਲ੍ਹ ਵੀ ਕੀਤਾ ਫੋਨ, ਨਹੀਂ ਆਏ। ਪਰ ਆਹੋ ਤੇ ਉਦਣ ਹੀ ਫੋਨ ਕਰਦੇ ਰਹੇ ਹਾਂ, ਤੇ ਨਹੀਂ ਬੌੜੇ, ਨਾ ਫਿਰੋਜ਼ਪੁਰੋਂ ਆਏ ਆ ਤੇ ਨਾ ਮੱਲਾਂ ਵਾਲੇ ਆਇਆ ਕੋਈ।
ਠੀਕ ਹੈ।
ਹਾਂਜੀ, ਫੋਨ ਨਹੀਂ ਕੋਈ, ਹੁਣ ਤੇ ਚੁੱਕਣ ਨਹੀਂ ਡੇ ਫੋਨ। ਫੋਨ ਤੇ ਹੁਣ ਵੀ ਕੀਤੇ ਆ। ਪਤਾ ਨਹੀਂ ਕੀ ਗੱਲ ਆ ਜੀ। ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ। ਫੋਨ ਚੁੱਕਦੇ ਨਹੀਂ, ਅਜੇ ਵੀ ਅੱਗ ਵੇਖੋ ਲੱਗੀ ਖੜੀ ਆ। ਹਾਂਜੀ, 3 ਦਿਨ ਹੋ ਗਏ ਅੱਜ।
ਕੀ ਮੰਗ ਹੁਣ ਫਿਰ ਕੀ ਕਰਦੇ ਤੁਸੀਂ?
ਮੰਗ ਅਸੀਂ ਤੇ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਕੁਛ ਨਾ ਕੁਛ ਦਿੱਤਾ ਜਾਵੇ ਜੀ। ਅੱਗੇ ਹੜ੍ਹ ਸਾਡੇ ਬਹੁਤ ਜ਼ਿਆਦਾ ਆਇਆ ਵਾ ਤੇ ਕਿਸਾਨਾਂ ਦੇ ਪੱਲੇ ਕੁਛ ਨਹੀਂ ਹੈਗਾ ਜੀ। ਹਾਂ, ਇਹ ਤੇ ਬਾਹਰਲੇ ਭੈਣ ਭਰਾ ਨਾ ਸਾਡੀ ਬਾਂਹ ਫੜਦੇ ਤੇ ਸਾਡੇ ਤੋਂ ਤਾਂ ਕਣਕ ਵੀ ਨਹੀਂ ਬੀਜੀ ਜਾਣੀ ਜੀ।
ਨਾਲ ਆਈ ਮਾੜਾ ਜਿਹਾ। ਅੱਛਾ ਜੀ, ਹਾਂਜੀ।
ਸਾਡੇ ਤੋਂ ਕਣਕ ਵੀ ਨਹੀਂ ਬੀਜੀ ਜਾਣੀ ਜੇ ਭੈਣ ਭਰਾ ਬਾਹਰੋਂ ਨਾ ਸਾਡੀ ਬਾਂਹ ਫੜਦੇ ਤੇ ਰਿਸ਼ਤੇਦਾਰ ਭੈਣ ਭਰਾ। ਤੇ ਵੇਖੋ ਜੀ, 3 ਮਹੀਨੇ ਅੱਗੇ ਪਾਣੀ ਆ ਰਿਹਾ, ਉਹਦੇ ਮਾਰ ਬੜੀ ਵੱਜੀ ਆ। ਤੇ ਰਹਿੰਦੀ ਖੁੰਦੀ ਆ ਜਿਹੜੀ ਮਾਰ ਵੱਜ ਗਈ ਇਹਨਾਂ ਤੋਂ ਤੇ ਬਹੁਤ ਨੁਕਸਾਨ ਹੋ ਗਿਆ ਜੀ ਇਹਨਾਂ ਦਾ।
ਜਿਸ ਤਰ੍ਹਾਂ ਉਦੋਂ 6700 ਰੁਪਈਆ ਚਲੋ ਕਿਹਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਕੁਛ ਮਿਲਿਆ ਇੱਧਰ? ਤੁਸੀਂ ਸਰਪੰਚ ਹੋ ਫਿਰ ਵੀ ਕਿਸ ਤਰ੍ਹਾਂ?
ਉਹ ਜੀ ਇਹ ਵਾ ਜੀ, ਮਿਲਣਾ ਕਿਹਨੂੰ ਆ ਜੀ, ਜਿਹੜੇ ਤਗੜੇ ਆ ਉਹ ਲੈ ਗਏ ਆ, ਜਿਹੜੇ ਗਰੀਬ ਮਾੜੇ ਬੰਦੇ ਉਹ ਤਾਂ ਅਜੇ ਵੀ ਮਗਰ ਮਗਰ ਫਿਰਨ ਡੇ, ਨਹੀਂ ਮਿਲਿਆ। ਅਜੇ ਬਹੁਤੇ ਰਹਿਣ ਡਏ ਆ ਜੀ।
ਇਸ ਪਰਿਵਾਰ ਨੂੰ ਕੁਛ ਮਿਲਿਆ ਉਦੋਂ ਕਿ ਨਹੀਂ ਮਿਲਿਆ ਜੀ?
ਥੋੜੇ ਬਹੁਤੇ ਹੀ ਮਿਲਿਆ ਜੀ, ਇੰਨਾ ਨਹੀਂ ਮਿਲਿਆ ਜੀ। ਹਾਂ, ਅੱਧ ਪਚੱਧ ਹੀ ਮਿਲਿਆ ਜੀ। ਹਾਂਜੀ, 4 ਕਿੱਲਿਆਂ ਚੋਂ ਅੱਧ ਮਿਲਿਆ ਤੇ ਕੀ ਮਿਲਿਆ ਜੀ?
ਹਾਂ, 12-13 ਹਜ਼ਾਰ ਰੁਪਈਆ ਬਣਦਾ ਜੇ ਆਪਾਂ ਜੇ ਮੰਨ ਲਓ ਉਹਦੇ ਚ ਵੀ ਕੁਛ।
ਹਾਂਜੀ, ਅਜੇ ਵੀ ਬਣਦਾ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਕੀ ਨਾਂ ਆਪਣਾ?
ਵਿਰਸਾ ਸਿੰਘ।
ਅੱਛਾ, ਜਿਹੜੀ ਇਹ ਘਟਨਾ ਇੱਥੇ ਵਾਪਰੀ, ਕੀ ਘਟਨਾ ਵਾਪਰੀ ਹੈ ਜੀ?
ਬਾਹਰੋਂ ਕਿਤੇ ਉੱਡ ਕੇ ਆਈ, ਪਤਾ ਨਹੀਂ ਹੁਣ ਕਿੱਥੋਂ ਆਈ ਹੈ। ਅਸੀਂ ਆਖੀ ਕਿ ਵੇਖੀ ਆ ਜਾਂ ਕੋਈ ਨਹੀਂ ਵੇਖੀ।
ਠੀਕ ਹੈ।
ਅਸੀਂ ਤਾਂ ਕਿਸੇ ਨਹੀਂ ਵੇਖੀ।
ਠੀਕ ਹੈ।
ਸਾਨੂੰ ਤੇ ਮੁੰਡਿਆਂ ਆਣ ਕੇ ਦੱਸਿਆ।
ਜਦੋਂ ਅੱਗ ਲੱਗ ਗਈ।
ਅੱਗ ਲੱਗੀ ਆ।
ਠੀਕ ਹੈ।
ਮੁੰਡੇ ਬਾਹਰੋਂ ਕਿਰਾਇਆ ਮਾਰ ਕੇ ਆਏ ਤੇ ਉਹ ਕਿਤੇ ਇੱਥੇ ਸ਼ੈੱਡ ਬੁੜਕਦਾ ਸੀ ਤੇ ਉਹਨਾਂ ਮੁੜ ਕੇ ਆਣ ਕੇ ਆਖਿਆ ਵਾ। ਅੱਛਾ। ਉਹਨਾਂ ਬਾਹਰ ਅੱਗ ਲੱਗੀ ਆ।
ਠੀਕ ਹੈ।
ਤੇ ਫਿਰ ਉਹਨਾਂ ਦਾ ਰੌਲਾ ਪਾਇਆ ਤੇ ਫਿਰ ਐਵੇਂ ਇਹ ਆ ਕਿ ਪਿੰਡ ਇਕੱਠਾ ਹੋਇਆ।
ਠੀਕ ਹੈ।
ਜਨਰੇਟਰ ਚਲਾ ਕੇ, ਬੱਤੀ ਵੀ ਨਹੀਂ ਹੈਗੀ, ਜਨਰੇਟਰ ਚਲਾ ਕੇ ਤੇ ਪਾਣੀ ਪਾਇਆ ਮੁਲਕ ਨੇ ਬਾਲਟੀਆਂ ਨਾਲ, ਕੋਈ ਜਿਤਨਾ ਕਿਸੇ ਦਾ ਸੂਤਰਾ ਭੂੰਡੇ ਨਾ ਕੋਈ।
ਠੀਕ ਹੈ।
ਹਾਂ।
ਠੀਕ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਜੀ ਫਿਰ?
17-18 ਟਰਾਲੀਆਂ ਤੂੜੀ ਦੀਆਂ ਵਾ।
ਠੀਕ ਹੈ।
ਗਾਡਰ ਬਾਲੇ ਆ ਜੋ ਵੀ।
ਠੀਕ ਹੈ।
ਸਾਡੇ ਕੋਲ ਹੀ ਆ।
ਠੀਕ ਹੈ ਜੀ। ਤੇ ਫਾਇਰ ਬ੍ਰਿਗੇਡ ਜਿਹੜਾ ਨਾ ਆਉਣ ਦਾ ਕਾਰਨ ਕੀ ਤੁਸੀਂ ਸਮਝਦੇ ਫਿਰ? ਫਾਇਰ ਬ੍ਰਿਗੇਡ ਕਿਉਂ ਨਹੀਂ, ਜਿਹੜੀ ਅੱਗ ਬੁਝਾਉਣ ਗੱਡੀਆਂ ਕਾਹਤੋਂ ਨਹੀਂ ਆਈਆਂ?
ਕੋਈ ਪਤਾ ਨਹੀਂ, ਫੋਨ ਕੀਤਾ, ਉਹ ਆਏ ਨਹੀਂ, ਆਂਹਦੇ ਪਹੁੰਚੇ ਨਹੀਂ ਇੱਥੇ।
ਆਏ ਨਹੀਂ ਗੇ, ਪਹੁੰਚੇ ਨਹੀਂ ਗੇ।
ਅੱਛਾ।
ਰਸਤਾ ਨਹੀਂ ਹੈਗਾ, ਚਾਹੇ ਕਿਸ ਤਰ੍ਹਾਂ ਵੀ ਉਹ ਪਹੁੰਚੇ ਨਹੀਂ ਗੇ।
ਅੱਛਾ।
ਹਾਂ।
ਨਹੀਂ, ਰਸਤਾ ਤਾਂ ਹੈ, ਰਸਤੇ ਨੂੰ ਕੀ ਗੱਲ ਆਪਾਂ
ਮੰਨ ਲਓ ਉਹਨਾਂ ਦਾ ਕੀ ਪਤਾ ਰਸਤਾ ਨਹੀਂ, ਕੀ ਕਾਹਤੋਂ ਨਹੀਂ ਆਏ, ਫੋਨ ਕੀਤੇ ਆ। ਤੇ ਰਾਹ 'ਚ ਕੋਈ ਆਂਹਦੇ ਅੱਗ ਲੱਗ ਗਈ, ਕੀ ਕੋਈ ਹੋ ਗਿਆ ਵਾ।
ਠੀਕ ਹੈ।
ਹਾਂ।
ਕਿੱਥੇ, ਫਿਰੋਜ਼ਪੁਰ ਫੋਨ ਕੀਤੇ ਤੁਸੀਂ?
ਫਿਰੋਜ਼ਪੁਰ ਵੀ ਕੀਤੇ, ਇੱਥੇ ਮੱਲਾਂ ਵਾਲੇ ਵੀ ਕੀਤੇ ਸੀ, ਮੁੜ ਕੇ ਦੂਲੇ ਵਾਲੇ ਅੱਗ ਲੱਗ ਗਈ।
ਠੀਕ ਹੈ।
ਉਹ ਮੁੜ ਕੇ ਗਾਂਹ ਨਹੀਂ ਆਏ ਦੂਲੇ ਵਾਲੇ। ਅੱਛਾ। ਉਹਦੇ ਕਾਲੇ ਕੀ ਜਾਣਾ ਤੇ ਦੂਲੇ ਵਾਲੇ ਆਪਦੇ ਇਲਾਕੇ ਪਹਿਲੋਂ ਬੁਝਾਉਣੀ।
ਠੀਕ ਹੈ।
ਹਾਂ, ਇੰਨੀ ਗੱਲ ਅਸੀਂ ਸੁਣੀ ਅਗਾੜੀ ਹੁਣ।
ਠੀਕ ਹੈ, ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ, ਇਹਨਾਂ ਨੂੰ ਕੋਈ ਨੁਕਸਾਨ ਜਿਹੜਾ ਹੋਇਆ ਵਾ, ਸਰਕਾਰ ਵੱਲੋਂ ਦਿੱਤਾ ਜਾਵੇ। ਕੋਈ ਤੂੜੀ ਦਾ ਜੋ ਵੀ ਇਹਨਾਂ ਦਾ।
ਛੱਤ ਸੜ ਗਈ ਆ ਜੀ।
ਠੀਕ ਹੈ ਬਾਈ।
ਪਾਣੀ ਪੂਣੀ ਆਏ, ਅੱਗੇ ਅੱਗੇ ਮਰੇ ਪਏ ਆ।
ਹਾਂਜੀ।
ਫਸਲ ਤੇ ਅੱਗੇ ਨਹੀਂ ਹੈਗੀ।
ਠੀਕ, ਠੀਕ, ਠੀਕ ਹੈ ਜੀ। ਬਾਈ ਜੀ, ਕੀ ਨਾਂ ਆਪਣਾ?
ਆਕਾਸ਼ਦੀਪ ਸਿੰਘ।
ਤੁਹਾਡੇ ਪਿਤਾ ਜੀ ਦਾ ਕੀ ਨਾਂ?
ਰੇਸ਼ਮ ਸਿੰਘ।
ਪਿੰਡ ਕਿਹੜਾ?
ਕਾਲੇ ਕੇ ਥਾੜ।
ਇਹ ਕੀ ਗੱਲ ਬਣੀ ਸਾਰੀ ਜਿਹੜੀ ਤੂੜੀ ਨੂੰ ਅੱਗ ਲੱਗੀ?
ਇਹ ਤੂੜੀ ਬਾਹਰ ਉਹ ਅੱਗ ਆ ਗਈ ਉੱਡ ਕੇ।
ਠੀਕ ਹੈ।
ਹਾਂਜੀ, ਤੇ ਤੂੜੀ ਚ ਆ ਗਈ ਤੇ ਚਲਾ ਗਈ।
ਅੱਛਾ।
ਹਾਂਜੀ।
ਕੀ ਕੀ ਨੁਕਸਾਨ ਹੋਇਆ?
ਬਾਲੇ ਸੜ ਗਏ, ਟਾਈਲਾਂ ਟੂਲਾਂ ਟੁੱਟ ਗਈਆਂ, ਗਾਡਰ ਵਿੰਗੇ ਹੋ ਗਏ।
ਅੱਛਾ।
ਹਾਂ, 17-18 ਟਰਾਲੀਆਂ ਤੂੜੀ ਦੀਆਂ।
ਅੱਛਾ।
ਹਾਂਜੀ।
ਠੀਕ ਹੈ। ਤੇ ਇਹ ਨੁਕਸਾਨ ਅਜੇ ਵੀ ਫਿਰ ਉਹ ਮਤਲਬ ਨਹੀਂ ਤੂੜੀ ਬਚੀ ਨਹੀਂ ਸਾਰੀ? ਨੁਕਸਾਨ?
ਤੂੜੀ ਸਾਰੀ ਸੜ ਗਈ।
ਸੜ ਗਈ ਸਾਰੀ। ਤੇ ਤੁਹਾਨੂੰ ਕਿਵੇਂ ਪਤਾ ਲੱਗਾ ਅੱਗ ਲੱਗੀ, ਕੀ ਕਾਰਨ ਕੀ ਸੀ? ਕੋਈ ਜ਼ਿਆਦਾ ਹਵਾ ਵਗੈਰਾ ਆ ਗਈ?
ਹਵਾ ਆਈ ਬਾਹਰੋਂ ਜ਼ਿਆਦਾ।
ਅੱਛਾ।
ਤੇ ਬਾਹਰੋਂ ਮੁੰਡੇ ਆਏ ਕਰਾਹ ਮਾਰ ਕੇ।
ਠੀਕ ਹੈ।
ਦੱਸਿਆ।
ਠੀਕ ਹੈ। ਰਾਤ ਲੱਗੀ ਅੱਗ ਫਿਰ?
ਰਾਤ।
ਠੀਕ ਹੈ। ਤੇ ਕਿਵੇਂ ਪਰ ਕਾਬੂ ਪਾਇਆ? ਕੋਈ ਫਾਇਰ ਬ੍ਰਿਗੇਡ ਦੀ ਗੱਡੀ ਵਗੈਰਾ ਆਈ ਕਿ
ਕੋਈ ਨਹੀਂ ਆਈ।
ਕੋਈ ਨਹੀਂ ਆਈ।
ਠੀਕ ਹੈ।
ਮੁਲਕ ਹੀ ਪਿੰਡ ਦਾ ਹੀ ਇਕੱਠਾ।
ਪਿੰਡ ਦਾ ਮੁਲਕ ਹੀ ਆਇਆ ਸਾਰਾ।
ਠੀਕ ਹੈ। ਕਿਸ ਦਿਨ ਦੀ ਘਟਨਾ ਹੈ?
ਇਹ 3 ਤਰੀਕ ਦੀ ਰਾਤ।
3 ਤਰੀਕ ਰਾਤ ਨੂੰ। ਤੇ ਫਿਰ ਤੁਸੀਂ ਆਪ ਹੀ ਸਾਰਾ ਹੀਲਾ ਵਸੀਲਾ ਕੀਤਾ? ਠੀਕ ਹੈ। ਤੇ ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?
ਮੰਗ ਸਰਕਾਰ ਤੋਂ ਹੀ ਕਰਦੇ, ਕੁਝ ਦੇਵੇ।
ਠੀਕ ਹੈ। ਇਹ ਸਾਰੀ ਤੁਹਾਡੀ ਤੂੜੀ ਵੀ ਸੜ ਗਈ, ਉੱਤੋਂ ਜਿਹੜਾ ਛੱਤ ਵੀ ਸੜ ਗਈ।
ਛੱਤ ਵੀ ਸੜ ਗਈ ਆ ਜੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਠੀਕ ਹੈ। ਜ਼ਮੀਨ ਕਿੰਨੀ ਤੁਹਾਡੀ?
ਜ਼ਮੀਨ 4 ਕਿੱਲੇ।
4 ਕਿੱਲੇ। ਇੱਥੇ ਹੀ ਜ਼ਮੀਨ ਸਾਰੀ?
ਇੱਥੇ।
ਫਿਰ ਪਿੱਛੇ ਹੜ੍ਹ ਹੁੜ੍ਹ ਵੀ ਕਾਫੀ ਆਏ, ਫਿਰ ਉਦੋਂ ਵੀ ਨੁਕਸਾਨ?
ਉਹ ਵੀ ਨੁਕਸਾਨ।
ਹੜ੍ਹ 'ਚ ਤੇ ਬਹੁਤ ਹੀ ਨੁਕਸਾਨ ਹੋ ਗਿਆ ਜੀ।
ਠੀਕ ਹੈ ਜੀ।